ਬਾਹਲੀ ਆਉਂਦੇ ਓਏ, ਇਹ ਖੁਸ਼ਬੂ ਜੀ ਬਾਹਲੀ ਆਉਂਦੀ ਹੈ ਬੰਟੂ। ਦੇਖੀਏ ਕੀ ਚੀਜ਼ ਹੈ ਫਿਰ ਆ ਜਾ।
ਦੇਖ, ਚੈੱਕ ਕਰ ਲਾ ਕੀ ਹੈ, ਪੁੱਛ ਕੇ ਆਉਣੇ ਆ ਬਾਈਆਂ ਨੂੰ।
ਆ ਜਾ, ਆ ਜਾ, ਪੁੱਛੀ ਆ ਜਾ। ਸਤਿ ਸ਼੍ਰੀ ਅਕਾਲ ਬਾਈ। ਬਾਹਲੀ ਖੁਸ਼ਬੂ ਆਈ ਨੇ, ਕੀ ਚੀਜ਼ ਹੈ ਜੀ ਉਰੇ?
ਇਹ ਬਈ ਆਪਣੇ ਕੋਲੇ ਊਦ, ਅਰਬ ਦੇਸ਼ਾਂ ਦੇ ਨਾ, ਅਰਬ ਦੇਸ਼ਾਂ ਦੇ ਊਦ ਜਾਂ ਇੱਤਰ ਨੇ ਆਪਣੇ ਕੋਲੇ ਬਈ।
ਅੱਛਾ
ਇੱਤਰ ਸਾਰੇ ਤਰ੍ਹਾਂ ਦੇ ਮਿਲਦੇ, ਇੰਟਰਨੈਸ਼ਨਲ ਬ੍ਰਾਂਡ ਆ। ਕੋਈ ਮਤਲਬ ਜਿਹੜਾ ਮਰਜ਼ੀ ਲਿਆਓ, ਜਿਹੋ ਜਿਹੀ ਖੁਸ਼ਬੂ ਲਿਆਉਂਗੇ ਉਹੀ ਜਿਹੀ ਖੁਸ਼ਬੂ ਦੇ ਜਿਹੜਾ ਅਗਲਾ ਲਊਗਾ।
ਅੱਛਾ, ਇੱਥੋਂ ਸਭ ਦਾ ਬੈਸਟ ਕੁਆਲਿਟੀ ਕਿਹੜੀ ਹੈ? ਬੈਸਟ ਸਭ ਤੋਂ ਜਿਹੜਾ ਅੱਜ ਦੇ ਟਾਈਮ ਚੱਲ ਰਿਹਾ।
ਸਭ ਤੋਂ ਵਧੀਆ ਬਈ ਜਿਹੜਾ ਅੱਜ ਦੇ ਟਾਈਮ 'ਚ ਜ਼ਿਆਦਾ ਚੱਲਦਾ ਬਲੂ ਮਸਕ, ਡਿਓਰ ਸੈਵਾਜ ਬਈ, ਤੇ ਹੋਰ ਆਪਣੇ ਕਸਤੂਰੀ ਚੰਦਨ।
ਅੱਛਾ, ਜਿਹੜਾ ਸਰਤਾਜ ਕਹਿੰਦਾ ਹੁੰਦਾ ਵੀ ਇਤਰਾਂ ਦੀ ਵਾਰਸ ਹੋਊ, ਉਹ ਇੱਤਰ ਨੇ।
ਹਾਂ, ਉਹ ਇੱਤਰ ਨੇ ਜਿਹੜੇ ਸਰਤਾਜ ਯੂਜ਼ ਕਰਦਾ ਬਾਈ, ਗੁਲਾਬ ਸਿੱਧੂ ਯੂਜ਼ ਕਰਦਾ, ਉਹ ਚੀਜ਼ਾਂ ਮਿਲਣਗੀਆਂ ਆਪਣੇ ਕੋਲੇ।
ਅੱਛਾ ਅੱਛਾ, ਠੀਕ ਆ। ਕਿਹੜੇ ਕਿਹੜੇ ਬ੍ਰਾਂਡ ਨੇ ਵੀਰੇ ਇਹਦੇ ਵਿੱਚ?
ਬ੍ਰਾਂਡ ਬਈ ਆਪਣੇ ਲਵੇ ਡਿਓਰ ਸਵਾਜ, ਕਰੀਡ ਅਵੈਂਟਸ, ਬਾਹਰਲੇ ਇੰਟਰਨੈਸ਼ਨਲ ਬ੍ਰਾਂਡ ਨੇ ਬਈ ਆਪਣੇ ਕੋਲੇ, ਰੈੱਡ ਊਦ, ਵਾਈਟ ਊਦ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਵੀਰੇ।
ਅੱਛਾ ਅੱਛਾ, ਤੇ ਸੀਸੀਆਂ ਦੇਖ ਕੇ ਆਂਦੇ ਬਾਹਲਾ ਮਹਿੰਗਾ ਜੁਗਾੜ ਹੋ ਯਾਰ ਇਹ।
ਨਾ ਨਾ ਵੀਰੇ, ਹੈਗਾ ਤਾਂ ਜੁਗਾੜ ਤਾਂ ਮਹਿੰਗਾ ਹੀ ਆ, ਪਰ ਆਪਾਂ ਨੇ ਨਾ ਮਤਲਬ ਲੋਕਾਂ ਦੀ ਪਸੰਦ ਨੂੰ ਉਹ ਕਰਦੇ ਹੋਏ ਆਪਣੇ ਆਹ ਸੀਸੀ 3 ml ਦੀ 300 ਰੁਪਏ ਚ ਕਰ ਰੱਖੀ ਆ, ਆਪਣੇ ਕੁਆਂਟੀਟੀ ਘਟਾਤੀ ਵੀਰੇ।
ਅੱਛਾ, ਠੀਕ ਹੈ, ਠੀਕ ਆ, ਵੀ ਜਿਹੜਾ ਮਰਜ਼ੀ ਲੈ ਸਕਦਾ।
ਹਾਂ, ਜਿਹੜਾ ਕੋਈ ਬਈ ਨਾਰਾਜ਼ ਹੋ ਕੇ ਨਾ ਜਾਵੇ ਬਸ।
ਠੀਕ ਹੈ
ਆ ਬਈ ਆਪਣਾ ਅਲਾਦੀਨ ਦਾ ਚਿਰਾਗ ਦਾ ਇਹ ਬਈ ਊਂ ਤਾਂ ਇਹ ਸੀਸੀ ਆ, ਮਤਲਬ ਜੇ ਕਿਸੇ ਵੀਰ ਭਾਈ ਨੂੰ ਕੋਈ ਇਹਨਾਂ ਚੋਂ ਇੱਤਰ ਪਸੰਦ ਆਊ, ਉਹ ਆਪਾਂ ਇਹ ਚ ਪਾ ਕੇ ਵੀ ਦੇ ਦਾਂਗੇ।
ਠੀਕ ਹੈ, ਹਾਂ,
ਇਹ ਸਾਰੀਆਂ ਫੈਂਸੀ ਸੀਸੀ ਨੇ ਬਈ।
ਸਾਰੀਆਂ ਘੈਂਟ ਘੈਂਟ ਇਹ।
ਹਾਂ ਹਾਂ ਬਈ, ਹਾਂਜੀ ਬਈ, ਹਾਂ ਬਈ।
ਠੀਕ ਹੈ। ਆਹ ਤਾਂ ਬੜੀ ਘੈਂਟ ਆ ਯਾਰ ਚੀਜ਼।
ਇਹ ਆ ਨਾ ਵੀਰੇ, ਇਹ ਆਪਣਾ ਰੂਮ ਚਲਾਉਣ ਵਾਲਾ ਰੂਮ ਫਰੈਸ਼ਨਰ ਆ।
ਇਹ ਵੀ ਸੀਸੀ ਹੈ ਵੀਰੇ? ਠੀਕ ਹੈ
ਇਹਦੇ ਵਿੱਚ ਬਈ ਇੱਕ ਲੱਕੜ ਹੁੰਦੀ ਆ, ਊਦ ਦੀ ਲੱਕੜ, ਉਹ ਪੈਂਦੀ ਆ ਬਈ ਇਹ ਚ। ਉਹ ਸਾਰੇ ਘਰ ਨੂੰ ਐ ਲਾ ਲਾ ਵੀ ਖੁਸ਼ਬੂ ਨਾਲ ਐਨ ਭਰ ਦਿੰਦੀ ਆ ਬਈ, 20 ਤੱਕ ਮਾਰਦਾ ਸਮੈਲ।
ਠੀਕ ਹੈ ਵੀਰੇ। ਇੱਕ ਵੀਰੇ ਇੱਕ ਉਹ ਹੱਲ ਕਰ ਦੇਣਾ, ਮੈਨੂੰ ਕਈ ਵਾਰ ਉਹਨਾਂ ਨੇ ਕਿਹਾ ਗਾ ਵੀ ਜਿਵੇਂ ਗੱਡੀ 'ਚ ਆਪਾਂ ਜਾਂਦੇ ਹਾਂ, ਤੇਲ ਚੜਦਾ।
ਹਾਂ ਹਾਂ ਬਈ, ਉਹ ਚੀਜ਼ ਵੀ ਹੈਗੀ ਆ ਆਪਣੇ ਕੋਲੇ। ਆਹ ਦੇਖੋ ਬਈ, ਇਹਨੇ ਕਾਰ ਹੈਂਗਰ ਨਾਲੇ ਤਾਂ ਬਈ ਇਹਦੇ ਦੋ ਖਾਸੀਅਤਾਂ ਨੇ, ਨਾਲੇ ਤਾਂ ਬਈ ਫਰੈਗਰੈਂਸ ਆਊਗੀ, ਨਾਲੇ ਜੇ ਕਿਸੇ ਮੇਰੇ ਵੀਰ ਭਾਈ ਨੂੰ ਬਈ ਗੱਡੀ 'ਚ ਤੇਲ ਚੜਦਾ ਹਨਾ, ਉਹਦਾ ਇਹ ਜਮਾ ਪੱਕਾ ਇੱਕੋ ਇੱਕ ਇਲਾਜ ਆ।
ਠੀਕ ਹੈ ਠੀਕ ਹੈ, ਉਹ ਨਹੀਂ ਚੜੂਗੀ, ਪੱਕੇ ਹੀ ਲਾ ਜਾ।
ਹਾਂ ਬਈ,
ਠੀਕ ਹੈ ਬਈ। ਆਹ ਕੀ ਚੀਜ਼ ਹੈਗੀ?
ਇਹ ਵੀਰੇ ਆਪਣੀ ਮਤਲਬ ਇਹ ਰੂਮ ਫਰੈਸ਼ਨਰ ਨੇ। ਊਂ ਇਹ ਬਈ ਦੁਬਈ 'ਚ ਇੱਕ ਬਿਲਡਿੰਗ ਬਣੀ ਜਾਂਦੀ ਆ, ਫਿਊਚਰ ਮਿਊਜ਼ੀਅਮ ਆ, ਇਹ ਉਹਦੀ ਪੇਸ਼ਕਾਰੀ ਆ ਬਈ।
ਠੀਕ ਹੈ,
ਇਹ ਕੋਲਾ ਰੱਖ ਕੇ ਨਾ, ਇਹ ਕੋਲਾ ਮਤਲਬ ਜਦੋਂ ਇਹਨੂੰ ਆਪਾਂ ਅੱਗ ਲਾਈ, ਇਹਦੇ ਉੱਤੇ ਆਹ ਲੱਕੜ ਦਾ ਇੱਕ ਪੀਸ ਰੱਖਣਾਗਾ।
ਹਾਂ ਠੀਕ ਹੈ ਠੀਕ ਹੈ।
ਇਹ ਬਈ ਆਪਣੇ ਸਾਰੇ ਘਰ ਨੂੰ ਐਨ ਮਹਿਕਣ ਲਾ ਦੂ ਵੀ ਸੜਕ ਤੇ ਜਾਂਦੇ ਲੋਕ ਅੰਦਰ ਆ ਕੇ ਪੁੱਛਣਗੇ ਵੀ ਆਹ ਕੀ ਲੱਗਿਆ ਹੋਇਆ।
ਅੱਛਾ, ਵੀ ਜਿਵੇਂ ਆਪਾਂ ਮੰਤਰੀਆਂ ਦੇ ਵੱਡੇ ਵੱਡੇ ਦੇ ਘਰੇ ਜਾਂ ਕਦੇ ਸਟਾਰਾਂ ਦੇ ਘਰੇ ਜਾਂਦੇ ਹਾਂ, ਉਹਨਾਂ ਦੇ ਖੁਸ਼ਬੂ ਜਾਂਦੀ ਨੇ ਇੱਕ ਬੜੀ ਘੈਂਟ ਨਾ, ਉਹ ਆਹ ਚੀਜ਼ ਹੁੰਦੀ ਹੈ ਮਿੱਤਰੋ।
ਹਾਂ ਹਾਂ ਬਈ, ਹਾਂਜੀ ਬਈ,
ਆਹ ਲੱਕੜ ਹੈ ਮਿੱਤਰੋ, ਇਹਦੇ ਉੱਪਰ ਧਰੀ ਜਾਂਦੀ ਆ, ਆਹ ਕੋਲਾ ਹੈਗਾ। ਠੀਕ ਆ, ਜਦੋਂ ਇਹ ਤੁਹਾਡੇ ਘਰੇ ਚੱਲ ਪਈ ਤਾਂ ਤੁਹਾਨੂੰ ਇਹ 5 ਮਿੰਟਾਂ ਤੁਹਾਡੇ ਗੁਆਂਢੀ ਨੂੰ ਦੱਸੂਗੀ ਵੀ ਤੁਹਾਡੇ ਘਰੇ ਕੋਈ ਖੁਸ਼ਬੂ ਆ ਰਹੀ ਆ, ਬਹੁਤ ਹੀ ਘੈਂਟ ਆ।
ਹਾਂ ਹਾਂ। ਬਈ,
ਤੇ ਆਪਾਂ ਕਹਿੰਦੇ ਦੁਬਈ ਵਾਲੀਆਂ ਖੁਸ਼ਬੂਆਂ ਮਿੱਤਰੋ ਹੁਣ ਤੁਹਾਨੂੰ ਸੰਗਰੂਰ ਦੇ ਵਿੱਚ ਮਿਲਣਗੀਆਂ। ਮਿਲਣਗੀਆਂ ਕਿੱਥੇ? ਸੰਗਰੂਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਸਿਆਮਾ ਅੱਤਰ ਦੀ ਬ੍ਰਾਂਚ ਆ, ਤੇ ਇੱਥੇ ਹਰ ਤਰ੍ਹਾਂ ਤੁਹਾਨੂੰ ਊਤ ਮਿਲਣਗੇ, ਹਰ ਤਰ੍ਹਾਂ ਦੇ ਇਤਰ ਤੇ ਆਹ ਰੂਮ ਫਰੈਸ਼ਨਰ ਨੇ ਵੀਰੇ। ਆਹ ਕਿਵੇਂ ਚੱਲ ਦੱਸੀ ਮਾੜਾ ਜਿਹਾ ਕੰਡੇ।
ਇਹ ਬਈ ਇਲੈਕਟ੍ਰਿਕ ਨੇ, ਇਹ ਆਪਣੇ ਬਿਜਲੀ ਵਾਲੇ ਬੋਰਡ 'ਚ ਪਾ ਕੇ ਲੱਗੂਗਾ। ਆ ਵੀ ਬਈ ਇਲੈਕਟ੍ਰਿਕ ਆ, ਆ ਵੀ ਇਲੈਕਟ੍ਰਿਕ ਆ ਬਈ, ਆ ਵੀ ਕੋਲੇ ਵਾਲਾ ਗਾ ਤੇ ਆ ਵੀ ਬਈ ਕੋਲੇ ਵਾਲਾ ਗਾ।
ਅੱਛਾ ਲੈ ਮਿੱਤਰੋ, ਜੇ ਕਿਸੇ ਭਰਾ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਗੱਲ ਕਰ ਲਿਓ, ਨੰਬਰ ਸਕਰੀਨ ਤੇ ਚੱਲ ਰਿਹਾ।
ਹਾਂਜੀ ਬਈ।
ਧੰਨਵਾਦ ਸਾਥੀਓ, ਵੀਡੀਓ ਤੁਹਾਡੇ ਕੰਮ ਦੀ ਹੈ, ਸ਼ੇਅਰ ਦੱਬ ਕੇ ਕਰ ਦਿਓ।